ਇੱਕ ਨੈਰੇਟਿਵ ਸੈੱਟ ਕੀਤਾ ਜਾ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ। ਜਿਹੜੇ ਇਹ ਬਾਗੀ ਧੜੇ ਵਾਲੇ ਲੋਕ ਹੈ, ਜਿਨ੍ਹਾਂ ਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਿਰਫ ਇੱਕੋ ਕੰਮ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਭੰਡਣਾ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਭੰਡਣਾ ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਭੰਡਣਾ। ਬਾਕੀ ਇਹਨਾਂ ਨੂੰ ਕੋਈ ਕੰਮ ਨਜ਼ਰ ਨਹੀਂ ਆਉਂਦਾ, ਚਾਹੇ ਉਹ ਪੰਜਾਬ ਦੇ ਮੁੱਦਿਆਂ ਦੀ ਗੱਲ ਹੋਏ, ਚਾਹੇ ਉਹ ਬੰਦੀ ਸਿੰਘਾਂ ਦੀ ਗੱਲ ਹੋਏ, ਚਾਹੇ ਉਹ ਕਿਸਾਨਾਂ ਦੀ ਗੱਲ ਹੋਏ, ਭਾਵੇਂ ਜੋ ਅੱਜ ਬੀਜੇਪੀ ਸਿੱਖਾਂ ਨਾਲ ਕਰ ਰਹੀ ਹੈ ਉਹਦੀ ਗੱਲ ਹੋਏ, ਇੱਕ ਵੀ ਮੁੱਦੇ ਤੇ ਇਹ ਲੋਕ ਮੀਡੀਆ ਦੇ ਵਿੱਚ ਆਪਣਾ ਮੂੰਹ ਨਹੀਂ ਖੋਲਦੇ। ਮੂੰਹ ਕਦ ਖੋਲਦੇ ਹੈ? ਜਦ ਸ਼੍ਰੋਮਣੀ ਅਕਾਲੀ ਦਲ ਨੂੰ ਭੰਡਣਾ ਹੋਏ। ਅੱਜ ਇਹਨਾਂ ਨੂੰ ਨਵਾਂ ਮੁੱਦਾ ਮਿਲ ਗਿਆ, ਗਿਆਨੀ ਹਰਪ੍ਰੀਤ ਸਿੰਘ ਜੀ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਇੱਕ ਤਖਤ ਦੀ ਜੋ ਮਰਿਆਦਾ ਹੁੰਦੀ ਹੈ, ਕਿ ਮਰਿਆਦਾ ਵੱਡੀ ਹੈ ਕਿ ਇੱਕ ਵਿਅਕਤੀ ਵਿਸ਼ੇਸ਼ ਵੱਡਾ ਹੈ? ਕਿਉਂਕਿ ਤਖਤ ਵਾਸਤੇ, ਜਿਹੜਾ ਸਿੱਖ ਕੌਮ ਦੇ ਤਖਤ ਹੈ, ਹਰ ਇੱਕ ਸਿੱਖ ਦੇ ਦਿਲ ਦੇ ਅੰਦਰ ਤਖਤ ਵਾਸਤੇ ਬਹੁਤ ਵੱਡਾ ਸਤਿਕਾਰ ਹੈ। ਹਰ ਇੱਕ ਸਿੱਖ ਆਪਣੇ ਤਖਤ ਸਾਹਿਬਾਨਾਂ ਦੇ ਅੱਗੇ ਸਰ ਝੁਕਾਉਂਦਾ ਹੈ, ਨੀਵਾਂ ਪੈਂਦਾ ਹੈ, ਪਰ ਕਿਸੇ ਵਿਅਕਤੀ ਵਿਸ਼ੇਸ਼ ਅੱਗੇ ਨਹੀਂ। ਜਿਹੜਾ ਉਸ ਤਖਤ ਦਾ ਜਥੇਦਾਰ ਬਣੇਗਾ, ਸਤਿਕਾਰ ਉਹਦੇ ਵਾਸਤੇ ਹੈ। ਹੁਣ ਮੈਨੂੰ ਤੁਸੀਂ ਜਵਾਬ ਦਿਓ ਕਿ ਇੱਕ ਗਿਆਨੀ ਹਰਪ੍ਰੀਤ ਸਿੰਘ ਜੀ ਵੱਲੋਂ ਤਖਤ ਜਿਹੜੀ ਮਰਿਆਦਾ ਹੈ, ਕੀਰਤਨ ਰੋਕ ਕੇ ਆਪਣਾ ਸਪਸ਼ਟੀਕਰਨ ਦੇਣਾ, ਕਿ ਮਰਿਆਦਾ ਭੰਗ ਨਹੀਂ ਹੋਈ? ਕਿ ਪੰਜ ਪਿਆਰਿਆਂ ਨੂੰ ਬਿਨਾਂ ਦੱਸੇ ਆਪਣੇ ਕੋਲ ਸੱਦਣਾ ਔਰ ਉਹਨਾਂ ਨੂੰ ਆਪਣੇ ਨਾਲ ਲੈ ਕੇ ਜਾਣਾ, ਸਪਸ਼ਟੀਕਰਨ ਦੇਣਾ, ਕੀ ਇਹ ਪੰਜ ਪਿਆਰਿਆਂ ਦੀ ਤੋਹੀਨ ਨਹੀਂ? ਇੱਕ ਪਤਿਤ ਨੂੰ, ਜਿਹੜਾ ਪਤਿਤ ਹੈ, ਦਾੜ੍ਹੀ ਰੰਗਦਾ ਹੈ, ਦਾੜ੍ਹੀ ਕੱਟਦਾ ਹੈ, ਉਹਨੂੰ ਸਰੋਪਾ ਪਾਣਾ, ਕੀ ਇਹ ਮਰਿਆਦਾ ਦੀ ਉਲੰਘਣਾ ਨਹੀਂ? ਇੱਕ ਪਤਿਤ ਦੀ ਵਿਆਹ ਦੀ ਅਰਦਾਸ ਕਰਨਾ, ਕੀ ਇਹ ਮਰਿਆਦਾ ਦੀ ਉਲੰਘਣਾ ਨਹੀਂ? ਕੀ ਤੁਹਾਡੇ ਵਾਸਤੇ ਮਰਿਆਦਾ ਛੋਟੀ ਹੈ, ਇੱਕ ਵਿਅਕਤੀ ਵਿਸ਼ੇਸ਼ ਵੱਡਾ ਹੈ? ਅੱਜ ਤੁਹਾਡੇ ਵਾਸਤੇ ਤੁਹਾਨੂੰ ਮੌਕਾ ਮਿਲ ਗਿਆ ਕਿ ਅਸੀਂ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਮੋਢੇ ਤੇ ਰੱਖ ਕੇ ਬੰਦੂਕ ਚਲਾਈਏ। ਅੱਜ ਤੁਹਾਡੀ ਕਿਸ ਤਰ੍ਹਾਂ ਦੀ ਸ਼ਬਦਾਵਲੀ ਇਹ ਸਾਹਮਣੇ ਆ ਰਹੀ ਹੈ, ਤੁਹਾਡੀ ਸੋਚ ਪਤਾ ਲੱਗਦੀ ਹੈ ਕਿ ਅੱਜ ਤੁਸੀਂ ਏਜੰਸੀਆਂ ਦੇ ਹੱਥ, ਤੁਸੀਂ ਅੱਜ ਬੀਜੇਪੀ ਦੇ ਹੱਥ ਸ਼੍ਰੋਮਣੀ ਅਕਾਲੀ ਦਲ ਨੂੰ ਦੇਣਾ ਚਾਹੁੰਦੇ ਹੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਸੀਂ ਬੀਜੇਪੀ ਦੇ ਹੱਥ ਦੇਣਾ ਚਾਹੁੰਦੇ ਹੋ। ਤੁਹਾਡੀ ਸੋਚ ਬਿਲਕੁਲ ਸਮਝ ਆ ਰਹੀ ਹੈ। ਅੱਜ ਉਸੇ ਸੋਚ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਚੱਲ ਪਏ ਹੈ। ਅੱਜ ਉਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ ਕਿ ਮੈਨੂੰ ਜਥੇਦਾਰੀ ਤੇ ਕਿਉਂ ਲਾ ਦਿੱਤਾ, ਮੇਰੀ ਸੇਵਾ ਕਿਉਂ ਖਤਮ ਕਰ ਦਿੱਤੀ ਗਈ। ਤਾਂ ਗਿਆਨੀ ਹਰਪ੍ਰੀਤ ਸਿੰਘ ਜੀ, ਤੁਹਾਨੂੰ ਕਿਸੇ ਜ਼ਬਰਦਸਤੀ ਨਹੀਂ ਲਾਇਆ। ਅਗਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਦਾਰ ਨੂੰ ਸੇਵਾ ਤੇ ਲਾ ਸਕਦੀ ਹੈ, ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਦਾਰ ਨੂੰ ਸੇਵਾ ਮੁਕਤ ਵੀ ਕਰ ਸਕਦੀ ਹੈ। ਤੁਹਾਡੇ ਖਿਲਾਫ ਜੋ ਰਿਪੋਰਟਾਂ ਆਈਆਂ, ਜੋ ਜਾਂਚ ਕੀਤੀ ਗਈ, ਜੋ ਰਿਪੋਰਟ ਦਿੱਤੀ ਗਈ ਕਮੇਟੀ ਵੱਲੋਂ, ਉਸ ਆਧਾਰ ਤੇ ਤੁਹਾਡੀ ਜਿਹੜੀ ਸੇਵਾਵਾਂ ਖਤਮ ਕੀਤੀ ਗਈਆਂ, ਕਿਸੇ ਨੇ ਜ਼ਬਰਦਸਤੀ ਨਹੀਂ ਕੀਤੀ। ਜੋ ਤੁਸੀਂ ਕਾਰਗੁਜ਼ਾਰੀਆਂ ਕੀਤੀਆਂ, ਜੋ ਤੁਸੀਂ ਕਾਰਜਸ਼ੈਲੀ ਪਿਛਲੇ ਲੰਬੇ ਸਮੇਂ ਤੋਂ ਕਰਦੇ ਆਏ, ਉਸ ਆਧਾਰ ਤੇ ਤੁਹਾਡੀ ਜਿਹੜੀ ਇਹ ਸੇਵਾਵਾਂ ਉਹ ਖਤਮ ਕੀਤੀਆਂ। ਕਿਸੇ ਨੇ ਤੁਹਾਨੂੰ ਜ਼ਬਰਦਸਤੀ ਨਹੀਂ ਲਾਇਆ, ਸ਼੍ਰੋਮਣੀ ਅਕਾਲੀ ਦਲ ਨੇ ਤੁਹਾਨੂੰ ਨਹੀਂ ਲਾਇਆ, ਸ਼੍ਰੋਮਣੀ ਅਕਾਲੀ ਦਲ ਨੇ ਕਿਸੇ ਨੇ ਲੀਡਰਸ਼ਿਪ ਨੇ ਤੁਹਾਡੇ ਨਾਲ ਦੁਸ਼ਮਣੀ ਨਹੀਂ ਕੱਢੀ। ਇਹ ਤੁਹਾਡੀਆਂ ਕਾਰਗੁਜ਼ਾਰੀਆਂ ਵੇਖਦੇ ਹੋਏ ਜੋ ਰਿਪੋਰਟ ਸਾਹਮਣੇ ਆਈ, ਜੋ ਤੁਹਾਡੇ ਪਰਿਵਾਰਿਕ ਮੈਂਬਰ ਨੇ ਤੁਹਾਡੇ ਉੱਤੇ ਇਲਜ਼ਾਮ ਲਾਏ, ਉਹ ਰਿਪੋਰਟਾਂ ਵੇਖ ਕੇ ਤੁਹਾਨੂੰ ਸੇਵਾ ਤੋਂ ਲਾਇਆ ਗਿਆ। ਅੱਜ ਤੁਸੀਂ ਜਗ੍ਹਾ ਜਗ੍ਹਾ ਜਾ ਕੇ ਇੰਨੀ ਭੱਦੀ ਸ਼ਬਦਾਵਲੀ ਵਰਤ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਭੰਡ ਰਹੇ ਹੋ, ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੂੰ ਭੰਡ ਰਹੇ ਹੋ। ਪਰ ਯਾਦ ਰੱਖਣਾ ਗਿਆਨੀ ਹਰਪ੍ਰੀਤ ਸਿੰਘ ਜੀ, ਇਹ ਸ਼੍ਰੋਮਣੀ ਅਕਾਲੀ ਦਲ ਹੈ। ਇਹਦਾ ਸੀਨੀਅਰ ਲੀਡਰ ਛੱਡੋ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਛੱਡੋ, ਇੱਕ ਵਰਕਰ ਦਾ ਤੁਸੀਂ ਹੌਸਲਾ ਖਤਮ ਨਹੀਂ ਕਰ ਪਾਓਗੇ। ਅੱਜ ਪੰਜਾਬ ਨੂੰ ਲੋੜ ਹੈ ਸ਼੍ਰੋਮਣੀ ਅਕਾਲੀ ਦਲ ਨੂੰ, ਸ਼੍ਰੋਮਣੀ ਅਕਾਲੀ ਦਲ ਦੀ, ਸਿੱਖਾਂ ਨੂੰ ਲੋੜ ਹੈ ਸ਼੍ਰੋਮਣੀ ਅਕਾਲੀ ਦਲ ਦੀ। ਅਗਰ ਕੌਮ ਦੀ ਕੋਈ ਗੱਲ ਕਰ ਸਕਦਾ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਕਰ ਸਕਦਾ। ਪਰ ਅੱਜ ਜਿਸ ਤਰ੍ਹਾਂ ਤੁਸੀਂ, ਅੱਜ ਸਾਲ ਪਹਿਲਾਂ ਤੁਸੀਂ ਕਹਿੰਦੇ ਸੀਗੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਤੋਂ ਸੁਰਜੀਤ ਕਰਨਾ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਤੋਂ ਸੁਰਜੀਤ ਕਰੋ, ਚੜ੍ਹਦੀ ਕਲਾ ਵੱਲ ਲੈ ਕੇ ਜਾਓ। ਅੱਜ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਭੰਡ ਰਹੇ ਹੋ, ਅੱਜ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਦੀਆਂ ਗੱਲਾਂ ਕਰ ਰਹੇ ਹੋ, ਅੱਜ ਤੁਸੀਂ ਸ਼੍ਰੋਮਣੀ ਅਕਾਲੀ ਦਲ ਤੇ ਉਂਗਲਾਂ ਚੁੱਕ ਰਹੇ ਹੋ, ਜਿਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਅੱਜ ਤੁਸੀਂ ਏਜੰਸੀਆਂ ਦੇ ਕਹਿਣ ਤੇ ਇਹ ਸਾਰੇ ਕੰਮ ਕਰ ਰਹੇ ਹੋ। ਜਿਸ ਤਰ੍ਹਾਂ ਤੁਸੀਂ ਜਗ੍ਹਾ ਜਗ੍ਹਾ ਜਾ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਭੰਡ ਰਹੇ ਹੋ, ਇਹ ਇੱਕ ਸਾਬਕਾ ਜਥੇਦਾਰ ਨੂੰ ਸ਼ੋਭਾ ਨਹੀਂ ਦਿੰਦੀ। ਗਿਆਨੀ ਹਰਪ੍ਰੀਤ ਸਿੰਘ ਜੀ, ਤੁਸੀਂ ਕੌਮ ਦੇ ਪ੍ਰਚਾਰਕ ਹੋ, ਤੁਹਾਡਾ ਕੰਮ ਹੈ ਕੌਮ ਦੇ ਲਈ ਪ੍ਰਚਾਰ ਕਰਨਾ, ਪਤਿਤ ਸਿੱਖਾਂ ਨੂੰ ਵਾਪਸ ਕੌਮ ਦੇ ਵਿੱਚ ਲੈ ਕੇ ਆਣਾ, ਕੌਮ ਦੀ ਚੜ੍ਹਦੀ ਕਲਾ ਦੀ ਗੱਲ ਕਰਨਾ, ਸਰਕਾਰਾਂ ਦੇ ਖਿਲਾਫ ਖੜ ਕੇ ਬੋਲਣਾ। ਪਰ ਅੱਜ ਤੁਸੀਂ ਕੀ ਕਰ ਰਹੇ ਹੋ? ਅੱਜ ਤੁਸੀਂ ਪਿੰਡਾਂ ਵਿੱਚ ਜਾ ਜਾ ਕੇ, ਇੱਧਰ ਉੱਧਰ ਜਾ ਜਾ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਭੰਡ ਰਹੇ ਹੋ, ਤੁਸੀਂ ਆਪਣੇ ਰੋਣੇ ਰੋ ਰਹੇ ਹੋ। ਅੱਜ ਕੌਮ ਦੇ ਸਾਹਮਣੇ ਕੀ ਸੰਦੇਸ਼ ਜਾਏਗਾ ਕਿ ਅੱਜ ਇੱਕ ਜਥੇਦਾਰ, ਸਾਬਕਾ ਜਥੇਦਾਰ ਜਿਹਨੂੰ ਸੇਵਾ ਤੋਂ ਹਟਾ ਦਿੱਤਾ ਗਿਆ, ਉਹਦੇ ਅੰਦਰ ਮਨ ਦੇ ਅੰਦਰ ਇੰਨਾ ਭੱਦੀ ਸ਼ਬਦਾਵਲੀ ਬੋਲਣ ਵਾਸਤੇ, ਇੰਨੀ ਭੱਦੀ ਸ਼ਬਦਾਵਲੀ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਜੀ ਬੋਲ ਰਹੇ ਹੈ, ਜਿਹੜੇ ਉਹ ਅਸੀਂ ਸਤਿਕਾਰ ਦਿੰਦੇ ਸੀਗੇ ਐਜ਼ ਅ ਜਥੇਦਾਰ ਵਜੋਂ, ਅੱਜ ਤੁਹਾਡੀ ਬੋਲੀ ਵੇਖ ਕੇ ਸਾਨੂੰ ਮਨ ਦੇ ਬੜਾ ਦੁੱਖ ਹੁੰਦਾ ਹੈ ਕਿ ਅਸੀਂ ਤੁਹਾਡੇ ਮੂੰਹ ਤੋਂ ਹਮੇਸ਼ਾ ਕੌਮ ਦੇ ਪ੍ਰਤੀ ਚੜ੍ਹਦੀ ਕਲਾ ਵਾਲੀ ਗੱਲਾਂ ਸੁਣੀਆਂ, ਪਰ ਅੱਜ ਇਹ ਤਾਂ ਉਹੀ ਹਾਲ ਹੋ ਗਿਆ, ਜਦ ਕੋਈ ਇਲੈਕਸ਼ਨ ਹਾਰ ਜਾਂਦਾ ਨਾ, ਉਹਨੂੰ ਹਾਰ ਬਰਦਾਸ਼ਤ ਨਹੀਂ ਹੁੰਦੀ। ਅੱਜ ਤੁਹਾਡਾ ਉਹੀ ਹਾਲ ਹੈ ਗਿਆਨੀ ਹਰਪ੍ਰੀਤ ਸਿੰਘ ਜੀ, ਤੁਹਾਨੂੰ ਜਥੇਦਾਰੀ ਤੋਂ ਲਾਂਭੇ ਕਰ ਦਿੱਤਾ ਤੇ ਤੁਹਾਨੂੰ ਇਹ ਜਥੇਦਾਰੀ ਦੀ ਸੇਵਾ ਜਿਹੜੀ ਤੁਹਾਡੀ ਖਤਮ ਹੋਈ ਹੈ, ਤੁਹਾਨੂੰ ਬਰਦਾਸ਼ਤ ਨਹੀਂ ਹੋ ਰਹੀ, ਕਿਉਂਕਿ ਅੱਜ ਤੁਸੀਂ ਉਹ ਜਥੇਦਾਰੀ ਦਾ ਫਾਇਦਾ ਚੱਕ ਕੇ ਬੀਜੇਪੀ ਨਾਲ ਯਾਰੀ ਪਾ ਰਹੇ ਸੀਗੇ, ਦਿੱਲੀ ਦੇ ਨਾਲ ਯਾਰੀ ਪਾ ਰਹੇ ਸੀਗੇ, ਕੌਮ ਦੇ ਗੱਦਾਰਾਂ ਨਾਲ ਯਾਰੀ ਪਾ ਰਹੇ ਸੀਗੇ, ਜਿਹੜੇ ਪਤਿਤ ਸਿੱਖ ਹੈ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਜਿਹੜੇ ਗੁਰੂ ਘਰ ਦੇ ਗੱਦਾਰ ਹੈ, ਜਿਹੜੇ ਗੁਰੂ ਘਰ ਦੇ ਵਿੱਚ ਚੋਰੀਆਂ ਕੀਤੀਆਂ, ਜਿਨ੍ਹਾਂ ਨੇ ਹਮੇਸ਼ਾ ਗੁਰੂ ਘਰ ਦੀ ਮਰਿਆਦਾ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੂੰ ਤੁਸੀਂ ਬਚਾਉਂਦੇ ਆ ਰਹੇ ਸੀਗੇ ਇਹ ਜਥੇਦਾਰ ਦੀ ਪਾਵਰ ਦੇ ਅੰਦਰ। ਪਰ ਅੱਜ ਉਹ ਤੁਹਾਡੀ ਪਾਵਰ ਜਿਹੜੀ ਹੈ ਖਤਮ ਹੋ ਗਈ। ਅੱਜ ਤੁਹਾਡੇ ਅੰਦਰ ਜਿਹੜੀ ਹੈ ਇੱਕ ਬਰਦਾਸ਼ਤ ਸ਼ਕਤੀ ਖਤਮ ਹੋ ਗਈ ਕਿ ਮੈਨੂੰ ਜਥੇਦਾਰੀ ਤੇ ਕਿਉਂ ਲਾਤਾ। ਤਾਂ ਗਿਆਨੀ ਹਰਪ੍ਰੀਤ ਸਿੰਘ ਜੀ, ਮੈਂ ਤੁਹਾਨੂੰ ਇੱਕ ਨਿਮਾਣੇ ਸਿੱਖ ਹੋਣ ਵਜੋਂ, ਗੁਰੂ ਦਾ ਸਿੱਖ ਹੋਣ ਵਜੋਂ ਬੇਨਤੀ ਕਰਾਂਗਾ ਕਿ ਜਿਹੜਾ ਇਹ ਨੈਰੇਟਿਵ ਤੁਸੀਂ ਅੱਜ ਸੈੱਟ ਕਰ ਰਹੇ ਹੋ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਪੰਜਾਬ ਦੇ ਅੰਦਰ ਜਾਂ ਹੋਰ ਜਿਹੜੇ ਤੁਹਾਨੂੰ ਸ਼ਹਿ ਦੇ ਰਹੇ ਹੈ, ਇਹਨਾਂ ਨੇ ਤਾਂ ਪਿੱਛੇ ਹਟ ਜਾਣਾ ਹੈ, ਪਰ ਦਾਗ ਤੁਹਾਡੇ ਮੱਥੇ ਲੱਗ ਜਾਣਾ ਹੈ। ਇਸ ਕਰਕੇ ਜੋ ਤੁਹਾਨੂੰ ਕੰਮ ਸ਼ੋਭਾ ਦਿੰਦਾ ਕੌਮ ਦੇ ਪ੍ਰਚਾਰ ਦਾ, ਉਹ ਕਰੋ, ਕਥਾ ਕੀਰਤਨ ਕਰਨ ਦਾ ਉਹ ਕਰੋ, ਕੌਮ ਦੀ ਚੜ੍ਹਦੀ ਕਲਾ ਕਰਵਾਉਣ ਦਾ ਉਹ ਗੱਲ ਕਰੋ, ਜਿਹੜੇ ਪਤਿਤ ਆ ਉਹਨਾਂ ਨੂੰ ਵਾਪਸ ਸਿੱਖੀ ਵਿੱਚ ਲਿਆਉਣ ਦਾ ਕੰਮ ਕਰੋ, ਨਾ ਕਿ ਇਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਆਏ ਦਿਨ ਰੋਜ਼ ਸਵੇਰੇ ਸ਼ਾਮ ਭੱਦੀ ਸ਼ਬਦਾਵਲੀ ਵਰਤੋ, ਸ਼੍ਰੋਮਣੀ ਅਕਾਲੀ ਦਲ ਨੂੰ ਭੰਡਣ ਦੀ ਕੋਸ਼ਿਸ਼ ਕਰੋ, ਕੋਈ ਫਾਇਦਾ ਨਹੀਂ ਹੋਣਾ। ਇਹ ਕੌਮ ਦੀ ਪਾਰਟੀ ਹੈ, ਸ਼ਹੀਦਾਂ ਦੀ ਜਥੇਬੰਦੀ ਹੈ। ਇਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਤੋਂ ਬਣੀ ਹੈ, ਇਹਨੂੰ ਕੋਈ ਢਾਹ ਨਹੀਂ ਲਾ ਸਕਦਾ, ਚਾਹੇ ਕੋਈ ਵੀ ਹੋਵੇ। ਇਸ ਕਰਕੇ ਤੁਹਾਨੂੰ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਨਾ ਏਜੰਸੀਆਂ ਦੇ ਹੱਥਾਂ 'ਚ ਖੇਡੋ, ਨਾ ਬੀਜੇਪੀ ਦੇ ਹੱਥਾਂ 'ਚ ਖੇਡੋ, ਨਾ ਉਹਨਾਂ ਲੋਕਾਂ ਦੇ ਹੱਥਾਂ ਵਿੱਚ ਖੇਡੋ ਜਿਹੜੇ ਲੋਕ ਅੱਜ ਤੁਹਾਨੂੰ ਮਚਕਾ ਰਹੇ ਹੈ, ਅੱਜ ਤੁਹਾਨੂੰ ਵਰਤ ਰਹੇ ਹੈ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ। ਉਹਨਾਂ ਨੇ ਆਪਣੇ ਆਪਣੇ ਘਰ ਜਾ ਕੇ ਬਹਿ ਜਾਣਾ ਹੈ, ਪਰ ਦਾਗ ਤੁਹਾਡੇ ਮੱਥੇ ਲੱਗ ਜਾਣਾ।